ਪਰਾਲੀ ਸਾੜਨ ਦੇ ਮੁੱਦੇ ਨੂੰ ਲੈ ਕੇ ਕਿਸਾਨ ਆਗੂ ਸਰਵਣ ਸਿੰਘ ਪੰਦੇਰ ਦਾ ਆਇਆ ਵੱਡਾ ਬਿਆਨ ਉਹਨਾਂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਕੋਈ ਵੀ ਸਰਕਾਰ ਪਰਾਲੀ ਦੇ ਇਸ ਮੁੱਦੇ ਨੂੰ ਹੱਲ ਨਹੀਂ ਕਰ ਸਕੀ ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸਵੈ ਕਮੇਟੀ ਪੰਜਾਬ ਤੋਂ ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜੱਗੂ ਤੇਰਵੀ ਕਰ ਰਹੀ ਹੈਗੀਆ ਜੀ ਪਹਿਲੀ ਗੱਲ ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ ਜਿਹੜੀ ਸਰਬਉੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀਕੰਟਲ ਮਾਪਜਾ ਦਿਓ ਉਹ ਵੀ ਨਹੀਂ ਦਿੱਤਾ ਹੈਗਾ ਇੱਥੋਂ ਤੱਕ ਜੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਜਿਹੜੇ ਪਹਿਲੋਂ ਕਰਜ਼ਾਈ ਨੇ ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ ਫਿਰ ਕਣਕਬੀਜੀ ਉਸ ਕਣਕ ਤੇ ਸੁੰਡੀ ਪੈ ਗਈ ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਭੀ ਜਲੰਧਰ ਲੋਈਆਂ ਕੰਗ ਖੁਰਦਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈਡ ਐਂਟਰੀ ਕੀਤੀ ਜੁਰਮਾਨਾ ਕਿਸਾਨਾਂ ਦਾ ਹੜਾਂ ਦੇ ਮਾਰੇ ਦਾ ਮੁਆਵਜ਼ਾ 20000 ਅਰ ਕਿਸਾਨ ਨੂੰ ਜੁਰਮਾਨਾ 30000 ਇਹ ਤੋਂ ਕਹਾ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਮ ਤੇ ਨਿਯੰਤਰ ਐਕਸਿਓ ਚ ਸੋਧ ਕਰਤੀ ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਕੱਲਾ ਜੁਰਮਾਨਾ ਅਰ ਕਿਸਾਨਾਂ ਆਲੀ ਕਰੋੜਾਂ ਦਾ ਜੁਰਮਾਨਾ ਸਜ਼ਾ ਵੀ ਬਰਕਰਾਰ ਆ ਕੱਲਾ ਇਹੀ ਨਹੀਂ ਜੜੀਆਂ ਅਦਾਲਤਾਂ ਨੇ ਜਿਹੜੀ ਜਿੰਨੀ ਅਫਸਰशाही ਆ ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ ਕਿਸਾਨੀ ਦਾ ਡੀ ਮੋਰਲ ਮੋਰਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ ਸੀ ਚੇਤਾਵਨੀ ਦੇਣੇ ਆ ਵੀ ਭਾਈ ਜਿਵੇਂ ਤੁਸੀਂ ਵੇਖ ਰਹੇ ਹੋ ਲੇਨ ਲਾਕ ਦੇ ਵਿੱਚ ਜਿਵੇਂ ਜਨਜੀ ਆ ਕਿਤੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ ਅਫਸਰੋ ਤੇ ਰਾਜਤਾਂ ਦੇ ਜੱਜਾਂ ਨੂੰ ਕਹਿੰਨੇ ਆ ਜਨਜੀ ਨਾ ਚੱਲ ਜਾਵੇ ਭਰਾਓ ਇਸ ਕਰਕੇ ਬੇਨਤੀ ਕਰਦੇ ਆਂ ਵੀ ਮਸਲੇ ਦਾ ਹੱਲ ਕਰੋ ਅਰ ਇਹ ਦਿਨ ਤੱਕ ਅਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂਆਂ ਦਿੱਲੀ ਨਹੀਂ ਜਾਂਦਾ ਹੈਗਾ ਸਾਡਾ 2.5% ਧੂਏ ਤੇ ਇੰਨਾ ਜ਼ੁਲਮ ਔਰ ਜਿਹੜੀ ਇੰਡਸਟਰੀ 51% ਆਵਾਜਾਈ ਦੇ ਸਰੋਤਨ 25% ਤੇ ਹੋਰ ਸਾਧਨ ਤੋਂ ਹੀ 98 97% ਵਾਲਿਆਂ ਨੂੰ ਕਹੋ ਕੁਛ ਨਾ ਸਾਡਾ ਸਾਲ ਦਾ ਧੂਆਂ ਵੀ 8% ਹੁੰਦਾ ਵਾ ਇਹ ਪੱਕਾ ਸ਼ਾਇਦ ਦਿਖਾਇਆ ਨਾ ਜਾ ਸਕੇ ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਝੰਡੇ ਤੇ ਲਿਆਵਾਂਗੇ ਹੜਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ ਉਹਦਾ ਮਾਅਬਜ਼ਾ ਕਿਉਂ ਨਹੀਂ ਮਿਲਿਆ ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਪਰਪਾਈ ਦਾ ਸਵਾਲ ਆ ਜਿਵੇਂ ਝੋਨੇ ਤੇ ਕਟ ਲਾਉਣ ਦੀ ਤਿਆਰੀ ਆ ਬਾਸਮਤੀ ਮੱਗ 'ਚ ਰੁਲ ਗਈ ਹਰ ਕਪਾਹ ਜਿਹੜੀ ਆ ਉਹ ਮਾਲ ਵਿੱਚ ਰੋਲ ਦਿੱਤੀ ਉਹਨਾਂ ਦਾ ਰੇਟ ਨਹੀਂ ਦਿੱਤੇ ਗਏ ਉਹ ਵੀ ਏਜੰਡਾ ਹੋਊਗਾ ਬਿਜਲੀ ਬੋਰਡ ਦਾ ਨਿਰਜੀਕਰਨ ਜਿਵੇਂ ਛੇਪ ਵਾਲੇ ਮੀਟਰ ਜਬਰਦਸਤੀ ਲਾਏ ਜਾ ਰਹੇ ਆ ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ ਤੋਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ ਸਰਕਾਰ ਨੂੰ ਚੇਤਾਵਨੀ ਆ ਪਿੱਟਰਾਂ ਤੇ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ ਭਗਵੰਤ ਮਾਨ ਜੀ ਮਾਫੀ ਮੰਗਣ ਵੀ ਮੈਂ ਕਿਸਾਨਾਂ ਮਜ਼ਦੂਰਾਂ ਦੀ ਰਾਖੀ ਕਰਨ ਤੇ ناکਾਮਜਾਬ ਹੋਇਆ ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਤਾ ਵਾਂ 但是吧。